ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਕੀਤੀਆਂ ਹੋਈਆਂ ਦੁਆਵਾਂ ਕਬੂਲ ਨਹੀਂ ਹੁੰਦੀ। ਇਹ ਸਾਡੇ ਲਈ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਅੱਲਾਹ ਤਾਲਾ ਦੇ ਪੀਰਾਂ ਫਕੀਰਾਂ ਦੇ ਦਰਬਾਰ ਵਿੱਚ ਦੁਆ ਫਰਿਆਦ ਕਰਦੇ ਰਹਿੰਦੇ ਹਾਂ, ਤੇ ਇਸੇ ਲਈ ਇਸ ਗੱਲ ਨੂੰ ਸਮਝਣਾ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਉਹ ਕਿਹੜੀਆਂ ਦੁਆਵਾਂ ਨੇ ਜੋ ਕਬੂਲ ਨਹੀਂ ਹੁੰਦੀ। ਸੰਗਤ ਜੀ, ਕਿਤੇ ਇਹ ਨਾ ਹੋਵੇ ਕਿ ਅਸੀਂ ਉਹ ਦੁਆਵਾਂ ਕਰਦੇ ਹੋਈਏ ਤੇ ਸਾਡਾ ਵਿਸ਼ਵਾਸ ਖੁਦਾ ਦੇ ਘਰ ਤੋਂ, ਰੱਬ ਦੇ ਘਰ ਤੋਂ ਉੱਠ ਜਾਵੇ। ਸੰਗਤ ਜੀ, ਅੱਗੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸੰਗਤ ਜੀ, ਗੱਲ ਇਸ ਤਰ੍ਹਾਂ ਹੈ, ਕਹਿੰਦੇ ਨੇ ਕਿ ਇਨਸਾਨ ਦੀ ਇੱਕ ਕਮਜ਼ੋਰੀ ਹੈ ਕਿ ਜਦੋਂ ਵੀ ਅਸੀਂ ਦੁੱਖ ਵਿੱਚ ਹੋਈਏ ਤੇ ਅਸੀਂ ਅਕਸਰ ਦੁਆ ਫਰਿਆਦ ਕਰਦੇ ਹਾਂ, ਅਤੇ ਜਦੋਂ ਅਸੀਂ ਖੁਸ਼ ਹੁੰਦੇ ਹਾਂ ਤੇ ਉਸ ਵਕਤ ਅਸੀਂ ਆਪਣੀ ਮਸਤੀ ਦੇ ਵਿੱਚ ਹੁੰਦੇ ਹਾਂ, ਉਦੋਂ ਕੋਈ ਦੁਆ ਨਹੀਂ, ਕੋਈ ਫਰਿਆਦ ਨਹੀਂ। ਸੰਗਤ ਜੀ, ਉਸ ਵਕਤ ਸਾਨੂੰ ਰੱਬ ਦਾ ਚੇਤਾ ਵੀ ਨਹੀਂ ਆਂਦਾ। ਜੇ ਇਨਸਾਨ ਖੁਸ਼ੀ ਦੇ ਵਿੱਚ ਰੱਬ ਨੂੰ ਯਾਦ ਕਰੇ ਤੇ ਜਦੋਂ ਕਦੇ ਉਹਦੇ ਤੇ ਦੁੱਖ ਤਕਲੀਫ ਆਂਦੀ ਹੈ ਤੇ ਉਹ ਖੁਦਾ ਵੱਡੀ ਮੁਸੀਬਤ ਨੂੰ ਵੀ ਉਹਦੇ ਅੱਗੇ ਛੋਟੀ ਜਿਹੀ ਕਰਕੇ ਪੇਸ਼ ਆਣ ਦਿੰਦਾ। ਸੰਗਤ ਜੀ, ਤਾਂ ਜੋ ਉਹਦੀ ਕੀਤੀ ਹੋਈ ਦੁਆ ਬੇਨਤੀ ਉਹਦੇ ਅੱਗੇ ਕੰਮ ਆਵੇ, ਉਹਦਾ ਵਿਸ਼ਵਾਸ ਬਣਿਆ ਰਵੇ। ਸੰਗਤ ਜੀ, ਇਸੇ ਤਰ੍ਹਾਂ ਅੱਜ ਅਸੀਂ ਗੱਲ ਕਰਾਂਗੇ ਕਿ ਕੁਝ ਐਸੀਆਂ ਦੁਆਵਾਂ ਜੋ ਕਬੂਲ ਨਹੀਂ ਹੁੰਦੀਆਂ। ਸੰਗਤ ਜੀ, ਅਕਸਰ ਅਸੀਂ ਦੁਆ ਫਰਿਆਦ ਕਰਦੇ ਰਹਿੰਦੇ ਹਾਂ, ਕਦੇ ਆਪ ਕਰਦੇ ਹਾਂ, ਕਦੇ ਦੂਸਰੇ ਕੋਲੋਂ ਕਰਵਾਉਂਦੇ ਹਾਂ। ਕਦੇ ਸਾਡੀ ਦੁਆ ਕਬੂਲ ਹੋ ਜਾਂਦੀ, ਕਦੇ ਨਹੀਂ ਹੁੰਦੀ। ਇਹ ਲਿਖਿਆ ਕੀ ਹੈ ਕਿ ਜਿਹੜੀਆਂ ਦੁਆਵਾਂ, ਜਿਹੜੀਆਂ ਫਰਿਆਦਾਂ ਰਟੀਆਂ ਰਟਾਈਆਂ ਨੇ, ਜੋ ਲਿਖਿਤ ਦੇ ਵਿੱਚ ਨੇ, ਉਹ ਫਰਿਆਦਾਂ, ਉਹ ਦੁਆਵਾਂ ਕਦੇ ਕਬੂਲ ਨਹੀਂ ਹੁੰਦੀਆਂ। ਜਿਵੇਂ ਕਿ ਅਸੀਂ ਕਿਸੇ ਕੋਲੋਂ ਲਿਖਿਤ ਵਿੱਚ ਲੈ ਲੈਂਦੇ ਹਾਂ, ਅਸੀਂ ਰੋਜ਼ ਉਹੀ ਪੜ੍ਹ ਕੇ, ਉਹੀ ਰੱਟ ਕੇ ਬੋਲ ਦਿੰਦੇ ਹਾਂ। ਸੰਗਤ ਜੀ, ਇਸ ਤਰ੍ਹਾਂ ਦੀ ਦੁਆ ਕਦੇ ਵੀ ਕਬੂਲ ਨਹੀਂ ਹੁੰਦੀ, ਕਿਉਂਕਿ ਉਹ ਦੁਆ ਆਪਣੇ ਅੰਦਰੋਂ ਨਹੀਂ ਨਿਕਲੀ। ਸੰਗਤ ਜੀ, ਦੁਆ ਉਹ ਕਬੂਲ ਹੁੰਦੀ ਹੈ ਜੋ ਆਪਣੇ ਅੰਦਰੋਂ ਗਹਿਰਾਈ ਦੇ ਵਿੱਚੋਂ ਨਿਕਲੇ।
ਸੰਗਤ ਜੀ, ਕਈ ਵਿਅਕਤੀ ਰੋ ਰੋ ਕੇ ਦੁਆ ਕਰਦੇ, ਕਈ ਇਨਸਾਨ ਕਿਸੇ ਤਰ੍ਹਾਂ ਦੁਆ ਕਰਦੇ, ਉਸ ਦੁਆ ਨੇ ਕਬੂਲ ਹੋਣਾ। ਅਤੇ ਜਿਹੜੀ ਦੁਆ ਅਸੀਂ ਰੱਟ ਲਈ ਹੈ, ਉਹ ਸਾਡੇ ਕੋਲ ਲਿਖਤ ਵਿੱਚ ਹੈ, ਅਸੀਂ ਰੋਜ਼ ਉਹੀ ਪੜ੍ਹਦੇ ਹਾਂ, ਪਰ ਸੰਗਤ ਜੀ, ਉਹ ਕਦੇ ਕਬੂਲ ਨਹੀਂ ਹੋਣੀ। ਕਿਉਂਕਿ ਸੰਗਤ ਜੀ, ਜਦੋਂ ਵੀ ਅਸੀਂ ਦੁਆ ਫਰਿਆਦ ਕਰਨੀ ਹੈ, ਉਹ ਸਾਡੇ ਦਿਲ ਦੇ ਵਿੱਚੋਂ, ਮੂੰਹ ਦੇ ਵਿੱਚੋਂ ਬੋਲ ਨਿਕਲਣੇ ਨੇ, ਉਹੀ ਅਸਲ ਦੁਆ ਮੰਨੀ ਜਾਂਦੀ ਹੈ। ਅਤੇ ਜਿਹੜੀ ਅਸੀਂ ਰੱਟੀ ਹੈ, ਹਰ ਰੋਜ਼ ਉਹੀ ਕਰਨੀ, ਹਰ ਰੋਜ਼ ਇੱਕੋ ਤਰ੍ਹਾਂ ਦੀ ਹੀ ਗੱਲਾਂ ਕਹਿਣੀਆਂ ਨੇ, ਰੋਜ਼-ਰੋਜ਼ ਉਹੀ ਪੜ੍ਹਨੀ, ਉਹ ਕਦੇ ਵੀ ਕਬੂਲ ਨਹੀਂ ਹੋਣੀ। ਸੰਗਤ ਜੀ, ਕਹਿਣ ਦਾ ਮਤਲਬ ਹੈ ਕਿ ਰਟੀ ਰਟਾਈ ਹੋਈ ਦੁਆ ਕਦੇ ਵੀ ਕਬੂਲ ਨਹੀਂ ਹੋਣੀ। ਦੁਆ ਫਰਿਆਦ ਉਹੀ ਕਬੂਲ ਹੋਣੀ ਹੈ ਜਿਹੜੀ ਦਿਲ ਤੋਂ ਕੀਤੀ ਹੋਵੇ। ਸੰਗਤ ਜੀ, ਜਦੋਂ ਅਸੀਂ ਦੁਆ ਕਰਨ ਬੈਠੀਏ, ਉਹ ਆਪਣੇ ਆਪ ਹੀ ਦਿਲ ਤੋਂ ਨਿਕਲਦੀ ਹੈ, ਤਾਂ ਇਹੀ ਦੁਆਵਾਂ ਕਬੂਲ ਹੁੰਦੀਆਂ ਨੇ। ਰਟੀ ਰਟਾਈ ਹੋਈ ਦੁਆਵਾਂ ਕਦੇ ਕਬੂਲ ਨਹੀਂ ਹੁੰਦੀਆਂ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।